ਮੇਰਾ ਸਫ਼ਰ ਭਾਜੀ ਐਕਟਿੰਗ ਦਾ ਦੋ ਹਜ਼ਾਰ ਪੰਦਰਾਂ ਤੋਂ ਸਟਾਰਟ ਹੋਇਆ ਹੋਇਆ, ਮੇਰੀ ਸਟਰਗਲ ਉਦੋਂ ਤੋਂ ਹੀ ਚੱਲ ਰਹੀ ਹੈ। ਤਾਂ ਫਾਈਨਲੀ ਹੁਣ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਜਾ ਕੇ ਵਾਰੀ ਆਈ, ਭਾਜੀ ਨੇ ਮੌਕਾ ਦਿੱਤਾ। ਕ੍ਰਾਈਮ ਪੈਟਰੋਲ ਤੋਂ ਲੈ ਕੇ ਸਾਰਾ ਕੁਝ ਹੀ ਕੀਤਾ, ਬਟ ਜਿਹੜੀਆਂ ਮੇਜਰ ਫਿਲਮਾਂ ਮੈਂ ਕੀਤੀਆਂ ਆਪਣੀ ਇੰਡਸਟਰੀ ਦੇ ਵਿੱਚ, ਉਹ ਜਗਦੀਪ ਸਿੱਧੂ ਬਾਈ ਦੇ ਨਾਲ ਸੀਗੀਆਂ ਜੀ। ਲੇਖ ਤੇ ਸ਼ੇਰ ਬੱਗਾ ਕੀਤੀ, ਫਿਰ ਸਿੱਧੂ ਮੂਸੇ ਵਾਲੇ ਬਾਈ ਦਾ ਗਾਣਾ ਕੀਤਾ ਇੱਕ ਅਨਫੱਕਵਿਦੇਬਲ, ਉਹਦਾ ਤੁਸੀਂ ਟੀਜ਼ਰ ਦੇਖ ਸਕਦੇ ਹੋ।
ਇੱਕ ਪੋਜ਼ੀਟਿਵ ਖਿਆਲਾਂ ਵਾਲੀ ਕੁੜੀ ਆ ਮੇਰਾ ਰੋਲ, ਇੱਕ ਜ਼ਿੰਦਗੀ ਨੂੰ ਸੋਹਣੇ ਨਜ਼ਰੀਏ ਨਾਲ, ਚੰਗੇ ਢੰਗ ਨਾਲ, ਖੁਸ਼ ਦਿਲ ਹੋ ਕੇ ਜੀਣ ਵਾਲੀ ਆ, ਹਰ ਚੀਜ਼ 'ਚ ਪੋਜ਼ੀਟਿਵਿਟੀ ਲੱਭਦੀ ਆ, ਕੁਛ ਇਸ ਤਰ੍ਹਾਂ ਦਾ ਪੋਜ਼ੀਟਿਵ ਕਰੈਕਟਰ ਹੈ ਮੇਰਾ।
ਅਸੀਂ ਆਪਦੀ ਬੇਸਿਕਲੀ ਫਿਲਮ ਦੇ ਵਿੱਚ ਸਾਡੇ ਕੰਟੈਕਸਟ ਦੇ ਵਿੱਚ ਇਹਦਾ ਇਹ ਮਤਲਬ ਹੈ ਵੀ ਤੁਹਾਡੀ ਇੰਟੈਂਸ਼ਨ ਕੀ ਹੈ ਜ਼ਿੰਦਗੀ ਨੂੰ ਜੀਣ ਦੀ, ਤੁਹਾਡਾ ਪਲਾਨ ਕੀ ਹੈ ਵੀ ਤੁਸੀਂ ਲਾਈਫ 'ਚ ਅੱਗੇ ਕਿਵੇਂ ਵਧਣਾ ਹੈ। ਅਸੀਸ ਦੇਖ ਕੇ ਮੈਂ ਆਇਆ ਸੀ, ਮੈਨੂੰ ਯਾਦ ਹੈ, ਤੇ ਮੈਂ ਅਸੀਸ ਦੇਖ ਕੇ ਉਦੋਂ ਕੰਮ ਮਿਲਦਾ ਨਹੀਂ ਹੁੰਦਾ ਸੀ ਭਾਜੀ, ਆਡੀਸ਼ਨ ਦੇਈਦੇ ਸੀਗੇ ਹਰ ਜਗ੍ਹਾ, ਜੇ ਕਲੀਅਰ ਵੀ ਹੋ ਜਾਂਦਾ ਸੀ ਐਕਟਰ ਕੋਈ ਹੋਰ ਹੀ ਰੱਖ ਲਿਆ ਜਾਂਦਾ ਸੀ। ਤਾਂ ਭਾਜੀ ਨੂੰ ਉੱਦਾਂ ਹੀ ਆਊਟ ਐਜ਼ ਅ ਫੈਨ, ਉੱਦਾਂ ਹੀ ਕਿਉਰਿਓਸਿਟੀ ਦੇ ਬੇਸਿਸ 'ਤੇ ਭਾਜੀ ਨੂੰ Instagram 'ਤੇ ਮੈਸੇਜ ਕੀਤਾ ਸੀ ਵੀ ਭਾਜੀ ਮੈਂ ਤੁਹਾਡੇ ਨਾਲ ਇੱਕ ਦਿਨ ਕੰਮ ਕਰੂੰਗਾ। ਪੰਜ ਸਾਲ ਪਹਿਲਾਂ ਦੀ ਗੱਲ ਹੈ। ਹੁਣ ਜਦੋਂ ਸਾਡਾ ਪੋਸਟਰ ਆਇਆ, ਮੈਂ ਉਸ ਦਿਨ ਉਹ ਸਕਰੀਨਸ਼ਾਟ ਵੀ ਆਪਦੇ Instagram 'ਤੇ ਸ਼ੇਅਰ ਕੀਤਾ। ਮੇਰੇ ਤੇ ਮੇਰੇ ਫਾਦਰ ਵਿੱਚ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ ਵੀ ਨਾ ਤਾਂ ਹੁਣ ਮੈਂ ਪੱਚੀ ਛੱਬੀ ਸਾਲ ਦੀ ਉਮਰ ਦਾ ਹੋ ਗਿਆ, ਨਾ ਤਾਂ ਆਪਦੀ ਉਹ ਨੇਚਰ ਚੇਂਜ ਕਰ ਸਕਦਾ, ਪਰ ਪਤਾ ਵੀ ਹੈ ਵੀ ਕੁਛ ਚੀਜ਼ਾਂ ਗਲਤ ਨੇ, ਕੁਛ ਚੰਗੀਆਂ ਨੇ। ਯਾਰ ਆਪਾਂ ਆਮ ਹੀ ਦੇਖਦੇ ਹਾਂ ਵੀ ਇਹਨਾਂ ਕੋਲ ਇੰਨੇ ਰਿਸੋਰਸਿਸ ਨੇ, ਘਰੋਂ ਵਧੀਆ ਨੇ, ਸਾਰਾ ਕੁਛ ਆ, ਫਿਰ ਵੀ ਐਂ ਕਾਹਤੋਂ ਜਿਉਂਦੇ ਨੇ? ਆਪਾਂ ਕੁਐਸਚਨ ਕਰਦੇ ਨੇ ਯਾਰ ਇਹਨਾਂ ਨੂੰ ਐਂ ਕੀ ਲੋੜ ਆ ਕਰਨ ਦੀ, ਯਾਰ ਵੀ ਖੁਸ਼ ਰਹੋ ਯਾਰ, ਬਿਨਾਂ ਗੱਲੋਂ ਹੀ ਤੁਸੀਂ ਆਪਦੇ ਆਪ ਨੂੰ ਇੰਨਾ ਦਬਾ ਕੇ ਕਾਹਤੋਂ ਰੱਖਿਆ ਹੋਇਆ।
ਸਾਡਾ ਏ ਖਰਾ ਇਰਾਦਾ, ਸਾਡੇ ਇਰਾਦੇ ਖਾਤਰ ਤੇਰੀ ਹਾਂ ਮੰਗਦੇ ਹਾਂ, ਬਣ ਕੇ ਲਲਾਰੀ ਆਪਣੇ ਰੰਗਾਂ ਵਿੱਚ ਰੰਗਦੇ ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, Daily post punjabi ਤੁਹਾਡਾ ਸਵਾਗਤ ਹੈ ਜੀ। ਅਕਸਰ ਹੀ ਅ, ਜਿਹੜੀਆਂ ਅੱਜ ਕੱਲ੍ਹ ਦੀਆਂ ਪੰਜਾਬੀ ਫਿਲਮਾਂ ਆਉਂਦੀਆਂ ਨੇ ਔਰ ਮੀਨਿੰਗਫੁਲ ਫਿਲਮਾਂ ਬਹੁਤ ਹੀ ਅਮ, ਘੱਟ ਆਉਂਦੀਆਂ, ਔਰ ਜੇ ਆਪਾਂ ਗੱਲ ਕੀਤੀ ਜਾਵੇ ਕੁਝ ਚੁਣਿੰਦਾ ਫਿਲਮਾਂ ਨੇ ਜਿਨ੍ਹਾਂ ਦੇ ਵਿੱਚ ਅਸੀਸ ਹੋ ਗਈ, ਮਾਂ ਹੋ ਗਈ, ਜਾਂ ਆਪਣੇ ਸਭ ਤੋਂ ਵੱਡੀ ਜਿਹੜੀ ਅਰਦਾਸ, ਅ, ਉਹ ਆਪਾਂ ਨੂੰ ਸਭ ਨੂੰ ਯਾਦ ਹੈ, ਔਰ ਇਹਨਾਂ ਨੂੰ ਜਿਹੜੇ ਲਿਖਣ ਵਾਲੇ ਨੇ ਉਹ ਵੀ ਸਾਨੂੰ ਯਾਦ ਨੇ, ਔਰ ਉਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਹੀ ਇੱਕ ਨਵੀਂ ਫਿਲਮ ਮਨਸੂਬਾ ਆ ਰਹੀ ਹੈ, ਔਰ ਮੇਰੇ ਨਾਲ ਫਿਲਮ ਦੀ ਸਟਾਰ ਕਾਸਟ ਹੈ। ਔਰ ਜੇ ਆਪਾਂ ਗੱਲ ਕੀਤੀ ਜਾਵੇ ਅ, ਜਿਹੜੀ ਇਹ ਫਿਲਮ ਹੈ ਇਹ ਕਿਸ 'ਤੇ ਆਧਾਰਿਤ ਹੈ, ਕਦੋਂ ਬਣੀ, ਇਹ ਇਹਨਾਂ ਤੋਂ ਹੀ ਪੁੱਛਦੇ ਹਾਂ। ਔਰ ਮੇਰੇ ਨਾਲ ਨਵਦੀਪ ਜੀ ਨੇ। ਸੋ ਪਹਿਲਾਂ ਤਾਂ Daily post punjabi ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਸਰ, ਤੁਹਾਡੇ ਸਾਰੇ ਵਿਊਅਰਸ ਨੂੰ ਵੀ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਸੋ ਅ, ਜੇ ਗੱਲ ਕੀਤੀ ਜਾਵੇ ਅ, ਫਿਲਮ ਦੀ, ਤੁਸੀਂ ਅ, ਇਸ ਤੋਂ ਪਹਿਲਾਂ ਮਤਲਬ ਜੇ ਨਿਊ ਕਮਰ ਆਪਾਂ ਕਹੀਏ, ਇਹ ਕੋਈ ਉਹ ਨਹੀਂ ਹੋਏਗਾ ਵੀ ਔਕਵਰਡ ਨਹੀਂ ਲੱਗੇਗਾ, ਤੇ ਇਸ ਤੋਂ ਪਹਿਲਾਂ ਤੁਸੀਂ ਕਿਸੇ ਪਿਕਚਰ ਦੇ ਵਿੱਚ, ਕਿਸੇ ਸੀਰੀਅਲ ਦੇ ਵਿੱਚ ਕੋਈ ਕੰਮ ਕੀਤਾ ਜੀ ਪਹਿਲਾਂ?
ਜੀ?
ਮੇਰਾ ਸਫ਼ਰ ਭਾਜੀ ਐਕਟਿੰਗ ਦਾ ਦੋ ਹਜ਼ਾਰ ਪੰਦਰਾਂ ਤੋਂ ਸਟਾਰਟ ਹੋਇਆ ਹੋਇਆ, ਮੇਰੀ ਸਟਰਗਲ ਉਦੋਂ ਤੋਂ ਹੀ ਚੱਲ ਰਹੀ ਹੈ। ਤਾਂ ਫਾਈਨਲੀ ਹੁਣ ਦੋ ਹਜ਼ਾਰ ਬਾਈ ਤੇਈ ਦੇ ਵਿੱਚ ਜਾ ਕੇ ਵਾਰੀ ਆਈ, ਭਾਜੀ ਨੇ ਮੌਕਾ ਦਿੱਤਾ। ਅਦਰ ਦੈਨ that ਮੈਂ ਪਹਿਲਾਂ ਸਭ ਕੁਝ ਹੀ ਕੀਤਾ ਭਾਜੀ, ਇੰਨੇ ਆਡੀਸ਼ਨ ਦਿੱਤੇ, ਕ੍ਰਾਈਮ ਪੈਟਰੋਲ ਤੋਂ ਲੈ ਕੇ ਸਾਰਾ ਕੁਝ ਹੀ ਕੀਤਾ, ਬਟ ਜਿਹੜੀਆਂ ਮੇਜਰ ਫਿਲਮਾਂ ਮੈਂ ਕੀਤੀਆਂ ਆਪਣੀ ਇੰਡਸਟਰੀ ਦੇ ਵਿੱਚ ਉਹ ਜਗਦੀਪ ਸਿੱਧੂ ਬਾਈ ਦੇ ਨਾਲ ਸੀਗੀਆਂ ਜੀ। ਲੇਖ ਤੇ ਸ਼ੇਰ ਬੱਗਾ ਕੀਤੀ, ਫਿਰ ਸਿੱਧੂ ਮੂਸੇ ਵਾਲੇ ਬਾਈ ਦਾ ਗਾਣਾ ਕੀਤਾ ਇੱਕ ਅਨਫੱਕਵਿਦੇਬਲ, ਉਹਦਾ ਤੁਸੀਂ ਟੀਜ਼ਰ ਦੇਖ ਸਕਦੇ ਹੋ। ਬਟ ਉਹ ਚਲੋ ਸਪੋਰਟਿੰਗ ਕਰੈਕਟਰ ਸੀਗੇ, ਸਾਰਾ ਕੁਛ ਆ। ਫਿਰ ਅੰਟਿਲ ਫਾਈਨਲੀ ਹੁਣ ਭਾਜੀ ਨੂੰ ਤਿੰਨ ਚਾਰ ਸਾਲ ਤੋਂ ਆਡੀਸ਼ਨਸ ਚੱਲਦੇ ਸੀ, ਭਾਜੀ ਦੇ ਨਾਲ ਟੱਚ 'ਚ ਸੀਗੇ ਅਤੇ ਇਹਨਾਂ ਨੂੰ ਕਰੈਕਟਰ ਹੀ ਲੱਗਿਆ ਅਤੇ ਮੇਨ ਲੀਡ 'ਤੇ ਭਾਜੀ ਨੇ ਮੌਕਾ ਦਿੱਤਾ।
ਔਰ ਜੇ ਗੱਲ ਕੀਤੀ ਜਾਵੇ, ਫਿਲਮਾਂ ਪਹਿਲਾਂ ਵੀ ਆਉਂਦੀਆਂ ਜੀ ਤੇ ਅੱਗੇ ਵੀ ਆਉਂਦੀਆਂ ਰਹਿਣਗੀਆਂ, ਪਰ ਜੇ ਆਪਾਂ ਗੱਲ ਮੂਵੀਜ਼ ਦੀ ਕੀਤੀ ਜਾਵੇ, ਫਿਲਮ ਦਾ ਨਾਮ ਆ ਮਨਸੂਬਾ, ਤੇ ਮਨਸੂਬਾ ਜਾਣੀ ਕਿ ਇੱਦਾਂ ਲੱਗਦਾ ਵੀ ਜਿਸ ਨੇ ਕੋਈ ਜਿਵੇਂ ਇੱਕ ਮਨਸੂਬਾ ਬਣਾਇਆ ਹੋਵੇ, ਮੈਂ ਆਹ ਚੀਜ਼ ਕਰਨੀ ਹੈ, ਜਿਹਦੇ ਵਿੱਚ ਮੀਨਿੰਗ ਤੇ ਹੀ ਬਣਦਾ। ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ?
ਮਨਸੂਬਾ ਦਾ ਭਾਜੀ ਬੇਸਿਕਲੀ ਦੇਖੋ ਸਾਡੇ ਉੱਦਾਂ ਇਨ ਜਨਰਲ ਮਤਲਬ ਆ ਪਲਾਨ ਅਤੇ ਇੰਟੈਂਸ਼ਨ, ਤੁਹਾਡੀ ਇੰਟੈਂਸ਼ਨ ਕੀ ਆ। ਅਸੀਂ ਆਪਦੀ ਬੇਸਿਕਲੀ ਫਿਲਮ ਦੇ ਵਿੱਚ ਸਾਡੇ ਕੰਟੈਕਸਟ ਦੇ ਵਿੱਚ ਇਹਦਾ ਇਹ ਮਤਲਬ ਹੈ ਵੀ ਤੁਹਾਡੀ ਇੰਟੈਂਸ਼ਨ ਕੀ ਆ ਜ਼ਿੰਦਗੀ ਨੂੰ ਜੀਣ ਦੀ, ਤੁਹਾਡਾ ਪਲਾਨ ਕੀ ਆ ਵੀ ਤੁਸੀਂ ਲਾਈਫ 'ਚ ਅੱਗੇ ਕਿਵੇਂ ਵਧਣਾ, ਕਿਹੜੇ ਡਿਸੀਜਨ, ਕਿੱਦਾਂ ਦੀ ਕਿੱਦਾਂ ਦਾ ਲਾਈਫ ਨੂੰ ਤੁਹਾਡੀ ਅਪਰੋਚ ਹੋਣੀ ਚਾਹੀਦੀ ਹੈ, ਸ਼ੁਕਰਾਨਾ ਕਰਨਾ, ਬਲੈਸਿੰਗ ਨੂੰ ਗਿਣਨਾ, ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿਣਾ ਜਾਂ ਚੜ੍ਹਦੀ ਕਲਾ ਵਾਲੀ ਅਪਰੋਚ ਰੱਖਣੀ ਵੀ ਨੈਗੇਟਿਵ ਨਾ ਹੋਣਾ। ਸੋ ਇੰਟੈਂਸ਼ਨ ਦੀ ਗੱਲ ਕਰਦੀ ਹੈ ਵੀ ਦਿਲੋਂ ਤਕੜੇ ਰਹੋ, ਚੜ੍ਹਦੀ ਕਲਾ ਦੀ ਗੱਲ ਕਰਦੀ ਹੈ। ਸੋ ਇਹ ਹੈ ਮਨਸੂਬਾ ਦਾ ਮਤਲਬ ਸਾਡੀ ਫਿਲਮ ਦੇ ਕੰਟੈਕਸਟ 'ਚ ਜੀ।
ਔਰ ਜੇ ਗੱਲ ਕੀਤੀ ਜਾਵੇ ਮੂਵੀਜ਼ ਦੀ, ਜਿਵੇਂ ਜੇ ਆਪਾਂ ਰਾਣੇ ਬਾਈ ਜੀ ਦੀ ਗੱਲ ਕੀਤੀ ਜਾਵੇ, ਇਹਨਾਂ ਦੀ ਡਾਇਰੈਕਸ਼ਨ ਦੇ ਵਿੱਚ ਦੋ ਤਿੰਨ ਫਿਲਮਾਂ ਆਈਆਂ ਪਹਿਲਾਂ ਵੀ, ਪਰ ਜੇ ਲਿਖਣ ਦੀ ਗੱਲ ਕੀਤੀ ਜਾਵੇ, ਬਾਖੂਬੀ ਲਿਖਦੇ ਨੇ ਪਹਿਲਾਂ ਵੀ। ਔਰ ਇਹੋ ਜਿਹੀ ਕੋਈ ਮੇਰੇ ਹਿਸਾਬ ਨਾਲ ਬੰਦਾ ਨਹੀਂ ਹੋਏਗਾ ਪੰਜਾਬੀ, ਜੇ ਆਪਾਂ ਲੋਕਾਂ ਦੀ ਪੰਜਾਬੀਆਂ ਤੋਂ ਬਾਹਰ ਵੀ ਜੇ ਆਪਾਂ ਗੱਲ ਕੀਤੀ ਜਾਵੇ, ਵੀ ਜਿਹਨੇ ਅਰਦਾਸ ਕਰਾਂ ਫਿਲਮ ਨਾ ਦੇਖੀ ਹੋਵੇ ਔਰ ਸਰਾਹਿਆ ਨਾ ਹੋਵੇ ਜਿਹਨੂੰ। ਔਰ ਤੁਸੀਂ ਕਿਵੇਂ ਕਹਿੰਦੇ ਹੋ, ਤੁਸੀਂ ਇੱਕ ਨਿਊ ਕਮਰ ਹੋ, ਆਮ ਜਿਵੇਂ ਪੰਜਾਬੀ ਇੰਡਸਟਰੀ ਦੇ ਵਿੱਚ ਨਿਊ ਕਮਰ ਨੂੰ ਛੇਤੀ ਕੋਈ ਨੇੜੇ ਨਹੀਂ ਲੱਗਣ ਦਿੰਦਾ, ਤੁਸੀਂ ਕਿਸ ਤਰ੍ਹਾਂ ਦਾ ਮਤਲਬ ਕਹਿੰਦੇ ਹੋ ਇਹ ਦੇਖ ਕੇ?
ਮੈਨੂੰ ਅੱਜ ਵੀ ਯਾਦ ਹੈ ਭਾਜੀ ਦੇ ਸਿਨੇਮਾ ਨੂੰ ਸ਼ੁਰੂ ਤੋਂ ਹੀ ਇੰਨਾ ਪਸੰਦ ਕਰਦੇ ਆ। ਮੇਰੀ ਅੱਜ ਵੀ ਪੰਜਾਬੀ ਇੰਡਸਟਰੀ ਦੇ ਵਿੱਚ one of the my favourite film Ardaas ਹੈ, ਜਿਹੜੀ ਅਰਦਾਸ ਪਹਿਲੀ ਸੀਗੀ ਜੀ। ਅਸੀਸ ਦੇਖ ਕੇ ਮੈਂ ਆਇਆ ਸੀ, ਮੈਨੂੰ ਯਾਦ ਹੈ, ਅਤੇ ਮੈਂ ਅਸੀਸ ਦੇਖ ਕੇ ਉਦੋਂ ਕੰਮ ਮਿਲਦਾ ਨਹੀਂ ਹੁੰਦਾ ਸੀ ਭਾਜੀ, ਆਡੀਸ਼ਨ ਦੇਈਦੇ ਸੀਗੇ ਹਰ ਜਗ੍ਹਾ, ਜੇ ਕਲੀਅਰ ਵੀ ਹੋ ਜਾਂਦਾ ਸੀ ਐਕਟਰ ਕੋਈ ਹੋਰ ਹੀ ਰੱਖ ਲਿਆ ਜਾਂਦਾ ਸੀ। ਤਾਂ ਭਾਜੀ ਨੂੰ ਉੱਦਾਂ ਹੀ ਆਊਟ ਐਜ਼ ਅ ਫੈਨ, ਉੱਦਾਂ ਹੀ ਕਿਉਰਿਓਸਿਟੀ ਦੇ ਬੇਸਿਸ 'ਤੇ ਭਾਜੀ ਨੂੰ Instagram 'ਤੇ ਮੈਸੇਜ ਕੀਤਾ ਸੀ ਵੀ ਭਾਜੀ ਮੈਂ ਤੁਹਾਡੇ ਨਾਲ ਇੱਕ ਦਿਨ ਕੰਮ ਕਰੂੰਗਾ। ਪੰਜ ਸਾਲ ਪਹਿਲਾਂ ਦੀ ਗੱਲ ਆ। ਹੁਣ ਜਦੋਂ ਸਾਡਾ ਪੋਸਟਰ ਆਇਆ, ਮੈਂ ਉਸ ਦਿਨ ਉਹ ਸਕਰੀਨਸ਼ਾਟ ਵੀ ਆਪਦੇ Instagram 'ਤੇ ਸ਼ੇਅਰ ਕੀਤਾ ਵੀ ਇੱਕ ਉੱਦਾਂ ਹੀ ਹੋਪਲੈਸ ਸੀਗਾ ਉਦੋਂ ਮੈਂ, ਕੰਮ ਮਿਲਦਾ ਨਹੀਂ ਸੀ, ਇੱਦਾਂ ਹੀ ਬਸ ਇੱਕ ਊਂ ਸਵਾਦ ਲੈਣ ਨੂੰ ਮੈਸੇਜ ਕੀਤਾ ਸੀ ਬਾਈ ਨੂੰ, ਬਾਈ ਨੇ ਰਿਪਲਾਈ ਵੀ ਕਰਤਾ ਸੀਗਾ ਵੀ ਜੀ, ਅਤੇ ਉਹ ਪੰਜ ਸਾਲਾਂ ਬਾਅਦ ਚੀਜ਼ ਸੱਚ ਹੋਈ। ਸੋ ਮੈਂ ਤਾਂ ਬਹੁਤ ਲੱਕੀ ਮੰਨਦਾ ਐਜ਼ ਐਨ ਐਕਟਰ ਆਪਦੇ ਆਪ ਨੂੰ ਕਿ ਕਿਉਂਕਿ ਸ਼ੁਰੂ ਤੋਂ ਅਪਰੋਚ ਹੀ ਭਾਜੀ ਇਹ ਰੱਖੀ ਹੈ ਵੀ ਵੀ ਸੌ ਮਾੜੀਆਂ ਫਿਲਮਾਂ ਨਾਲੋਂ ਇੱਕ ਚੰਗੀ ਫਿਲਮ ਕੀਤੀ ਚੰਗੀ ਆ, ਬਟ ਮੇਨ ਲੀਡ 'ਤੇ ਪਹਿਲੀ ਗੱਲ ਤਾਂ ਫਿਲਮ ਮਿਲਣੀ, ਉੱਪਰੋਂ ਦੀ ਇੱਦਾਂ ਦੇ ਡਾਇਰੈਕਟਰ ਨਾਲ, ਇੱਦਾਂ ਦੇ ਰਾਈਟਰ ਨਾਲ, ਜਿਨ੍ਹਾਂ ਜਿਨ੍ਹਾਂ ਨੂੰ ਅਸੀਂ ਤਾਂ ਲੈਜੈਂਡ ਮੰਨਦੇ ਹਾਂ ਆਪਦੀ ਨਿਗਾਹ ਦੇ ਵਿੱਚ, ਜਿਨ੍ਹਾਂ ਨੂੰ ਦੇਖ ਦੇਖ ਅਸੀਂ ਵੱਡੇ ਹੋਏ ਹਾਂ, ਤਾਂ ਇੰਡਸਟਰੀ ਦੇ ਵਿੱਚ ਵੀ ਉਹਨਾਂ ਦਾ ਹੈ ਨਾ ਰੁਤਬਾ ਜੋ ਵੀ ਤੁਹਾਨੂੰ ਪਤਾ ਹੀ ਆ, ਤਾਂ ਬਹੁਤ ਜ਼ਿਆਦਾ ਲੱਕੀ ਮੰਨਦਾ ਮੈਂ ਵੀ ਅਤੇ ਮਨਜੋਤ ਵੀ, ਵੀ ਸਾਨੂੰ ਇੱਥੋਂ ਸਾਡੀ ਸ਼ੁਰੂਆਤ ਹੋਈ ਭਾਜੀ ਦੀ ਡਾਇਰੈਕਸ਼ਨ ਅੰਡਰ, ਭਾਜੀ ਦੇ ਲਿਖੇ ਕਰੈਕਟਰਸ, ਭਾਜੀ ਦੀ ਗਾਈਡੈਂਸ ਬਹੁਤ ਵੱਡੀ ਗੱਲ ਆ।
ਜੇ ਮਨਜੋਤ ਜੀ ਗੱਲ ਤੁਹਾਡੇ ਨਾਲ ਵੀ ਕੀਤੀ ਜਾਵੇ, ਪਹਿਲਾਂ ਤੁਹਾਡਾ ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਦੇਖਣ ਵਾਲੇ ਸਾਰੇ ਵਿਊਅਰਸ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।
ਤੁਸੀਂ ਕਿੱਦਾਂ ਕਰੋਗੇ, ਤੁਹਾਡੀ ਵੀ ਪਹਿਲੀ ਫਿਲਮ ਹੀ ਹੈ, ਔਰ ਜੇ ਆਪਾਂ ਬਾਈ ਜੀ ਰਾਣੇ ਬਾਈ ਜੀ ਉਹਨਾਂ ਦੀ ਗੱਲ ਕੀਤੀ ਜਾਵੇ, ਉਹਨਾਂ ਦਾ ਜਿਹੜਾ ਕੰਮ ਕਰਾਉਣ ਦਾ ਢੰਗ ਹੈ, ਜਿੱਥੇ ਤੱਕ ਮੈਂ ਜਾਣਦਾ ਉਹਨਾਂ ਨੂੰ ਇੰਨੇ ਚਿਰ ਦਾ, ਕਿਉਂਕਿ ਉਹ ਇੱਕ ਥੀਏਟਰ ਨਾਲ ਜੁੜੇ ਹੋਏ ਨੇ, ਕਿਉਂਕਿ ਥੀਏਟਰ ਨਾਲ ਜਿਹੜਾ ਬੰਦਾ ਜੁੜਿਆ ਉਹਨੂੰ ਹੁੰਦਾ ਵੀ ਪੂਰਾ ਵਧੀਆ ਪਰਫੈਕਟ ਚੀਜ਼ ਕੰਮ ਹੋਵੇ, ਝਿੜਕਣਾ ਵੀ ਹੁੰਦਾ ਸਭ ਕੁਛ। ਕਿੱਦਾਂ ਦੀ ਤੁਹਾਡੀ ਜਰਨੀ ਰਹੀ?
ਮੇਰੀ ਜਰਨੀ ਬਹੁਤ ਕਮਾਲ ਦੀ ਰਹੀ ਜੀ। As a beginner, as a newcomer, ਮੇਰੀ ਇਹ as a lead first film ਹੈਗੀ ਆ ਅਤੇ ਇੰਨਾ ਕੁਝ ਸਿੱਖਣ ਨੂੰ ਮਿਲਿਆ, ਇੰਨੀ ਸੋਹਣੀ ਟੀਮ ਦੇ ਨਾਲ ਕੰਮ ਕਰਨ ਨੂੰ ਮੌਕਾ ਮਿਲਿਆ। ਮੇਰਾ ਐਕਸਪੀਰੀਅੰਸ ਬੈਸਟ ਸੀਗਾ, ਬਹੁਤ ਕੁਝ ਸਿੱਖਿਆ। I am so grateful ਕਿ ਮੈਨੂੰ ਇੰਨੀ ਸੋਹਣੀ ਟੀਮ ਦੇ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਜੀ।
ਔਰ ਜੇ ਗੱਲ ਕੀਤੀ ਜਾਵੇ, ਫਿਲਮ ਦਾ ਟ੍ਰੇਲਰ ਆ ਚੁੱਕਿਆ ਬਈ, ਸਭ ਨੇ ਦੇਖ ਹੀ ਲਿਆ ਹੈ, ਔਰ ਜੇ ਆਪਾਂ ਗੱਲ ਕੀਤੀ ਜਾਵੇ ਇਹਦੇ 'ਚ ਤੁਹਾਡਾ ਜਿਹੜਾ ਟ੍ਰੇਲਰ ਦੇ ਵਿੱਚ ਦਿਖਾਇਆ ਜਾਂਦਾ ਵੀ ਇੱਕ ਮਿਸਟਰੀ ਜਿਹੀ ਬਣੀ ਹੋਈ ਹੈ ਵੀ ਤੁਸੀਂ ਆਏ ਹੋ ਪਤਾ ਨਹੀਂ ਕੀ ਕਰਨ ਆਏ ਹੋ, ਕਦੇ ਕੁਛ ਆ ਕਦੇ ਕੁਛ ਆ। ਥੋੜ੍ਹਾ ਜਿਹਾ ਜੇ ਆਪਣੇ ਆਪ ਨੂੰ ਤੁਸੀਂ ਇਹਦੇ ਵਿੱਚ ਢਾਲਣਾ ਚਾਹੋ ਤਾਂ ਤੁਸੀਂ ਕੀ ਕਹਿਣਾ ਚਾਹੋਗੇ ਪੂਰੀ ਜੇ ਆਪਾਂ ਹੋਲ ਉਹਦੇ ਵਿੱਚ ਗੱਲ ਕੀਤੀ ਜਾਵੇ ਤੁਹਾਡੇ ਰੋਲ ਦੀ?
ਹਾਂਜੀ, ਮੇਰਾ ਰੋਲ ਇਸ ਫਿਲਮ ਦੇ ਵਿੱਚ ਜੀ, ਮੈਂ ਆਪਣਾ ਇੱਕ ਬਿਜ਼ਨਸ ਰਨ ਕਰਦੀ ਹਾਂ। ਆਮ ਜਿਸ ਤਰ੍ਹਾਂ ਆਪਾਂ ਹੁੰਦੇ ਆ, ਕਰੈਕਟਰ ਉਹਦੇ ਬੜਾ ਨਜ਼ਦੀਕ ਆ। ਇੱਕ ਪੋਜ਼ੀਟਿਵ ਖਿਆਲਾਂ ਵਾਲੀ ਕੁੜੀ ਆ ਮੇਰਾ ਰੋਲ, ਇੱਕ ਜ਼ਿੰਦਗੀ ਨੂੰ ਸੋਹਣੇ ਨਜ਼ਰੀਏ ਨਾਲ, ਚੰਗੇ ਢੰਗ ਨਾਲ, ਖੁਸ਼ ਦਿਲ ਹੋ ਕੇ ਜੀਣ ਵਾਲੀ ਆ, ਹਰ ਚੀਜ਼ 'ਚ ਪੋਜ਼ੀਟਿਵਿਟੀ ਲੱਭਦੀ ਆ, ਕੁਛ ਇਸ ਤਰ੍ਹਾਂ ਦਾ ਪੋਜ਼ੀਟਿਵ ਕਰੈਕਟਰ ਹੈ ਮੇਰਾ।
ਔਰ ਜੇ ਇਹਨਾਂ ਦੇ ਹਿਸਾਬ ਨਾਲ ਗੱਲ ਕੀਤੀ ਜਾਵੇ, ਜਿਵੇਂ ਕਹਿੰਦੇ ਮੇਰਾ ਪੋਜ਼ੀਟਿਵ ਆ, ਔਰ ਜੇ ਤੁਹਾਡਾ ਦੇਖਿਆ ਜਾਵੇ ਟ੍ਰੇਲਰ ਦੇ ਵਿੱਚ ਕਦੇ ਤੁਸੀਂ ਉਦਾਸ ਨਜ਼ਰ ਆ ਰਹੇ ਹੋ, ਕਦੇ ਇੱਕ ਜਿਵੇਂ ਅਬਨੋਰਮਲ ਬੱਚਾ ਹੁੰਦਾ ਉਹਦੇ ਵਿੱਚ ਨਜ਼ਰ ਆ ਰਹੇ ਹੋ, ਕਦੇ ਤੁਹਾਡੇ ਫਾਦਰ ਸਾਹਿਬ ਨੇ, ਤੁਸੀਂ ਫਿਲਮ ਦੇ ਵਿੱਚ ਮੈਨੂੰ ਲੱਗਦਾ ਟ੍ਰੇਲਰ ਦੇ ਵਿੱਚ ਜੇ ਇਹ ਦੇਖਿਆ ਜਾਵੇ ਵੀ ਤੁਸੀਂ ਬਹੁਤ ਹੀ ਰਿਚ ਫੈਮਿਲੀ ਨੂੰ ਬਿਲੋਂਗ ਕਰਦੇ ਹੋ।
ਜੀ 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 ਜੀ
ਤੁਸੀਂ ਥੋੜ੍ਹਾ ਜਿਹਾ ਜੇ ਦੱਸਣਾ ਚਾਹੋ ਵੀ ਕੀ ਤੁਹਾਡਾ ਮੇਨ ਜੇ ਇਹਦੇ 'ਚ ਰੋਲ ਨੂੰ ਆਪਾਂ ਤੁਸੀਂ ਜਸਟੀਫਾਈ ਕਰਦੇ ਹੋ ਪੂਰੀ, ਜੇ ਆਪਾਂ ਸਾਰੇ ਰੋਲਾਂ ਨੂੰ ਲੈ ਕੇ ਜਿਵੇਂ ਤੁਹਾਡੇ ਕਰੈਕਟਰ ਦਿਖਾਏ ਗਏ ਨੇ ਤਿੰਨ ਚਾਰ ਤਰ੍ਹਾਂ ਦੇ, ਤੁਸੀਂ ਕੀ ਕਹਿਣਾ ਚਾਹੋ?
ਜੀ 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 ਜੀ। ਭਾਜੀ ਦੇਖੋ, ਬੇਸਿਕਲੀ ਜਿੱਦਾਂ ਮਨਜੋਤ ਨੇ ਦੱਸਿਆ ਕਿ ਖੁਸ਼ ਦਿਲ ਇੱਕ ਕਰੈਕਟਰ ਆ ਕਿ ਉਹ ਪੋਜ਼ੀਟਿਵਿਟੀ ਲੱਭਦੀ ਆ। ਮੇਰਾ ਬੇਸਿਕਲੀ ਜਿਵੇਂ ਆਪਾਂ ਪਹਿਲਾਂ ਵੀ ਗੱਲ ਕਰਦੇ ਸੀ ਕਿ ਸਾਡੀ ਫਿਲਮ ਪੇਰੈਂਟਿੰਗ ਨੂੰ ਕੁਐਸਚਨ ਕਰਦੀ ਆ ਵੀ ਕਿਵੇਂ ਪੇਰੈਂਟਿੰਗ ਇੱਕ ਮਾਂ ਪਿਓ ਆਪਦੇ ਬੱਚਿਆਂ ਨੂੰ ਕਿਵੇਂ ਉਹਨਾਂ ਦੀ ਕੋਈ ਐਡਮੈਂਟ ਨੇਚਰ ਹੋਣ ਕਰਕੇ ਜਾਂ ਜ਼ਿੱਦੀ ਸੁਭਾਅ ਹੋਣ ਕਰਕੇ ਜਾਂ ਕੋਈ ਵੀ ਚੀਜ਼ ਜੋ ਆਪਦੇ ਜਵਾਕਾਂ ਨੂੰ ਸਿਖਾਉਂਦੇ ਨੇ, ਉਹ ਜੇ ਗਲਤ ਚੀਜ਼ ਜਾਂ ਗਲਤ ਤਰੀਕੇ ਦੀ ਅਪਰੋਚ ਸਿਖਾਈ ਜਾਵੇ ਤਾਂ ਉਵੇਂ ਦੀ ਗਾਹਾਂ ਜਵਾਕ ਨਿਕਲਦੇ ਨੇ, ਫਿਰ ਉਹੀ ਉਹ ਗਾਹਾਂ ਸਿਖਾਉਂਦੇ ਨੇ। ਸੋ ਉਹੀ ਮੇਰੇ 'ਤੇ ਮੇਰੇ ਫਾਦਰ ਵਿੱਚ ਜਿਹੜੀਆਂ ਚੀਜ਼ਾਂ ਚੱਲਦੀਆਂ ਨੇ ਵੀ ਨਾ ਤਾਂ ਹੁਣ ਮੈਂ ਪੱਚੀ ਛੱਬੀ ਸਾਲ ਦੀ ਉਮਰ ਦਾ ਹੋ ਗਿਆ, ਨਾ ਤਾਂ ਆਪਦੀ ਉਹ ਨੇਚਰ ਚੇਂਜ ਕਰ ਸਕਦਾ, ਪਰ ਪਤਾ ਵੀ ਹੈ ਵੀ ਕੁਛ ਚੀਜ਼ਾਂ ਗਲਤ ਨੇ, ਕੁਛ ਚੰਗੀਆਂ ਨੇ। ਸੋ ਪੋਜ਼ੀਟਿਵਿਟੀ, ਨੈਗੇਟਿਵਿਟੀ, ਪੇਰੈਂਟਿੰਗ ਅਤੇ ਫਿਰ ਜਿਹੜੀਆਂ ਹੁਣ ਬਾਹਲਾ ਕੁਛ ਉਵੇਂ ਮੈਂ ਰਿਵੀਲ ਨਹੀਂ ਕਰ ਸਕਦਾ ਵੀ ਜਿਵੇਂ ਤੁਸੀਂ ਦੱਸਿਆ ਵੀ ਅਬਨੋਰਮਲ ਕਿੱਡਾ ਜਾਂ ਕੀ ਆ, ਉਹ ਤੁਹਾਨੂੰ ਫਿਲਮ ਦੇਖ ਕੇ ਪਤਾ ਲੱਗੂਗਾ ਵੀ ਅਬਨੋਰਮਲ ਆ ਜਾਂ ਕੀ ਆ ਕੀ ਨਹੀਂ ਹੈਗਾ।
ਸੋ ਇਹੀ ਸਵਾਲ ਉਠਾਉਂਦੀ ਆ ਬਾਰ-ਬਾਰ ਵੀ ਅਪਰੋਚ ਜਿਹੜੇ ਕਰੈਕਟਰਸ ਦੀ ਫਿਲਮ ਦੇ ਵਿੱਚ ਪੋਜ਼ੀਟਿਵ ਹੈਗੀ ਆ ਅਤੇ ਜਿਹੜਿਆਂ ਦੀ ਨਹੀਂ ਹੈਗੀ, ਉਹ ਕਿਉਂ ਨਹੀਂ ਹੈਗੀ ਅਤੇ ਉਹ ਕਿਵੇਂ ਕਰ ਸਕਦੇ ਹਾਂ ਆਪਾਂ। ਅਤੇ ਉਹ ਆਮ ਸਧਾਰਨ ਲੋਕਾਂ ਦੀ, ਜਿਵੇਂ ਆਪਾਂ ਨਿੱਜੀ ਜ਼ਿੰਦਗੀ ਦੇ ਵਿੱਚ ਦੇਖਦੇ ਹਾਂ, ਉਹਨਾਂ 'ਤੇ ਬੜੀ ਫਿਲਮ ਲੱਗਦੀ ਆ ਵੀ ਯਾਰ ਆਪਾਂ ਆਮ ਹੀ ਦੇਖਦੇ ਹਾਂ ਵੀ ਇਹਨਾਂ ਕੋਲ ਇੰਨੇ ਰਿਸੋਰਸਿਸ ਨੇ, ਘਰੋਂ ਵਧੀਆ ਨੇ, ਸਾਰਾ ਕੁਛ ਆ, ਫਿਰ ਵੀ ਐਂ ਕਾਹਤੋਂ ਜਿਉਂਦੇ ਨੇ? ਆਪਾਂ ਕੁਐਸਚਨ ਕਰਦੇ ਨੇ ਯਾਰ ਇਹਨਾਂ ਨੂੰ ਐਂ ਕੀ ਲੋੜ ਆ ਕਰਨ ਦੀ, ਯਾਰ ਵੀ ਖੁਸ਼ ਰਹੋ ਯਾਰ, ਬਿਨਾਂ ਗੱਲੋਂ ਹੀ ਤੁਸੀਂ ਆਪਦੇ ਆਪ ਨੂੰ ਇੰਨਾ ਦਬਾ ਕੇ ਕਾਹਤੋਂ ਰੱਖਿਆ ਹੋਇਆ। ਸੋ ਇੱਦਾਂ ਇੱਦਾਂ ਦੇ ਕਿਰਦਾਰ ਨੇ ਸਾਡਾ ਉਹਨਾਂ 'ਚ ਹੁਣ ਉਵੇਂ ਨੈਗੇਟਿਵ ਪਰਸਪੈਕਟਿਵ ਵਾਲਾ, ਬਟ ਉਹਦੇ ਪਿੱਛੇ ਵੀ ਲੋਜਿਕ ਆ ਜੋ ਆਮ ਸੁਸਾਇਟੀ 'ਚ ਆਪਾਂ ਦੇਖਦੇ ਹਾਂ।
ਪਰ ਜੇ ਆਪਾਂ ਗੱਲ ਕੀਤੀ ਜਾਵੇ ਸ਼ੂਟਿੰਗ ਦੇ ਦੌਰਾਨ ਕਿੰਨਾ ਕੁ ਟਫ ਲੱਗਿਆ ਤੁਹਾਨੂੰ ਇਹ ਰੋਲ, ਕਿਉਂਕਿ ਵੱਖ-ਵੱਖ ਤੁਹਾਡੇ ਮੈਨੂੰ ਲੱਗਦਾ ਤਿੰਨ ਚਾਰ ਜਿਹਨੂੰ ਕਹਦੀ ਨਾ ਭਾਗਾਂ ਦੇ ਵਿੱਚ ਆਪਾਂ ਵੰਡ ਕੇ ਇਹ ਚੀਜ਼ ਬਣਾਈ ਹੋਈ ਆ, ਕਦੇ ਕੋਈ ਕਦੇ ਕੁਛ ਕੋਈ, ਕਿੰਨਾ ਕੁ ਔਖਾ ਲੱਗਿਆ?
ਭਾਜੀ ਜਿੰਨਾ ਟਾਈਮ ਸਕ੍ਰਿਪਟ ਨਹੀਂ ਆਈ ਸੀ ਉਨਾ ਟਾਈਮ ਤਾਂ ਇਮੈਜੀਨੇਸ਼ਨ ਚੱਲਦੀ ਹੁੰਦੀ ਸੀ ਵੀ ਯਾਰ ਕੀ ਹੋਊਗਾ ਕੀ ਨਹੀਂ। ਜਦੋਂ ਸਕ੍ਰਿਪਟ ਪੜ੍ਹੀ ਤਾਂ ਮੈਂ ਕਰੈਕਟਰ 'ਤੇ ਬਿਲਕੁਲ ਵਰਕ ਨਹੀਂ ਕੀਤਾ, ਮੈਂ ਤਾਂ ਸਿਰਫ ਪੜ੍ਹੀ ਗਿਆ। ਮੈਂ ਘੱਟੋ ਘੱਟ ਤੀਹ ਚਾਲੀ ਵਾਰ ਸਕ੍ਰਿਪਟ ਪੜ੍ਹਤੀ ਹੋਣੀ, ਮੈਂ ਪੜ੍ਹੀ ਗਿਆ ਪੜ੍ਹੀ ਗਿਆ, ਕੋਈ ਕਰੈਕਟਰ 'ਤੇ ਕੰਮ ਨਹੀਂ ਕੀਤਾ। ਜਦੋਂ ਸਕ੍ਰਿਪਟ ਰਟ ਗਈ, ਜਦੋਂ ਸਕ੍ਰਿਪਟ ਸਮਝ ਲੱਗ ਗਈ, ਸਕ੍ਰਿਪਟ 'ਚ ਵੜ ਗਿਆ, ਫਿਰ ਹੌਲੀ ਹੌਲੀ ਕਰੈਕਟਰ ਨੂੰ ਬਣਾਇਆ। ਔਖਾ ਐਵੇਂ ਮੈਂ ਝੂਠ ਬੋਲਾਂ ਸਟਾਰਟਿੰਗ 'ਚ ਲੱਗਿਆ ਸੀ, ਬਟ ਜਦੋਂ ਅਸੀਂ ਇਕੱਠੇ ਟੀਮ ਰਹਿਣ ਲੱਗੇ ਔਖਾ ਬਿਲਕੁਲ ਨਹੀਂ ਲੱਗਿਆ, ਕਿਉਂਕਿ ਪ੍ਰੈਪਰੇਸ਼ਨ ਇੰਨੀ ਸੀਗੀ ਪਹਿਲਾਂ ਅਤੇ ਭਾਅ ਜੀ ਦੀ ਗਾਈਡੈਂਸ ਇੰਨੀ ਤਰੀਕੇ ਨਾਲ ਹੈ ਕਿ ਉਹ ਤੁਹਾਨੂੰ ਸਪੇਸ ਦਿੰਦੇ ਨੇ ਪਲੇਅ ਕਰਨ ਦੀ, ਵੀ ਤੁਸੀਂ ਖੇਡੋ ਆਪਦੇ ਤਰੀਕੇ 'ਚ, ਤੁਸੀਂ ਕਰੈਕਟਰ ਜੋ ਬਣਾਇਆ ਸਹੀ ਹੋਈ ਹੈ। ਅਤੇ ਮੈਂ ਤਾਂ ਹੁਣ ਸਕ੍ਰਿਪਟ ਪਹਿਲਾਂ ਪੜ੍ਹੀ ਹੋਈ ਸੀ, ਵਧੀਆ ਤਰੀਕੇ ਦੇ ਵਿੱਚ ਢਾਲੀ ਹੋਈ ਸੀ, ਤਾਂ ਕੀ ਕਹਿੰਦੇ ਉਹਨੂੰ, ਘਬਰਾਹਟ ਨਾਲੋਂ ਵੱਧ ਤਾਂ ਐਕਸਾਈਟਮੈਂਟ ਸੀ, ਕਿਉਂਕਿ ਸ਼ੇਡਸ ਇੰਨੇ ਦਿਖਾਉਣ ਦਾ ਮੌਕਾ ਮਿਲਿਆ। ਪਹਿਲੀ ਫਿਲਮ ਦੇ ਵਿੱਚ ਇੱਕ ਐਕਟਰ ਤਾਂ ਡਰੀਮ ਕਰ ਸਕਦਾ, ਐਕਟਰ ਤਾਂ ਡਰਮ ਡਰਾਮੈਟਿਕ ਸੀਨ ਦਾ ਭੁੱਖਾ ਹੁੰਦਾ ਜੀ, ਤਾਂ ਇੰਨੇ ਸ਼ੇਡ ਡਰਾਮੈਟਿਕ ਸ਼ੇਡਸ ਨੇ, ਸਾਰੇ ਤਰਸ ਆਉਣ ਵਾਲੇ ਸ਼ੇਡਸ ਨੇ, ਉਦੋਂ ਵੱਧ ਐਕਟਰ ਕੁਛ ਐਕਸਪੈਕਟ ਹੀ ਨਹੀਂ ਕਰ ਸਕਦਾ। ਸੋ ਬਹੁਤ ਮੈਨੂੰ ਤਾਂ ਖੁਸ਼ੀ ਹੁੰਦੀ ਸੀ ਭਾਜੀ ਵੀ ਜਲਦੀ ਕੈਮਰੇ ਰੈਡੀ ਹੋਣ, ਵੀ ਰੋਲ ਹੋਵੇ ਅਤੇ ਭਾਜੀ ਕਹਿਣ ਵੀ ਹਾਂਜੀ ਐਕਸ਼ਨ, ਤਾਂ ਐਕਸਾਈਟਮੈਂਟ ਸੀ। ਨਰਵਸਨੈਸ ਥੋੜ੍ਹੀ ਬਹੁਤ ਸੀਗੀ ਕਿਉਂਕਿ ਪਹਿਲੀ ਫਿਲਮ ਉਹ ਰਹੂਗੀ ਵੀ ਕਿਵੇਂ ਲੋਕ ਲੈਣਗੇ ਕਿਵੇਂ ਨਹੀਂ, ਬਟ ਟ੍ਰੇਲਰ ਨੂੰ ਸਾਰਿਆਂ ਵੱਲੋਂ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ ਤਾਂ ਮੈਂ ਬਹੁਤ ਗ੍ਰੇਟਫੁਲ ਹਾਂ ਭਾਜੀ।
ਕਿਉਂਕਿ ਜੇ ਆਪਾਂ ਗੱਲ ਕੀਤੀ ਜਾਵੇ, ਕਈ ਵਾਰੀ ਆਪਾਂ ਜਦੋਂ ਸਕ੍ਰਿਪਟ ਮਿਲਦੀ ਆ, ਆਪਾਂ ਆਮ ਆਮ ਕੀ ਹੁੰਦਾ, ਆਪਾਂ ਰੱਟਾ ਮਾਰ ਲੈਂਦੇ ਆ ਤੇ ਰੱਟਾ ਮਾਰ ਕੇ ਆਪਾਂ ਕਹਿੰਦੇ ਹਾਂ ਵੀ ਚਲੋ ਆਪਾਂ ਆਪਦੇ ਮਾਈਂਡ 'ਚ ਇੱਕ ਇਮੇਜਨ ਜੀ ਇਮੇਜੀਨੇਸ਼ਨ ਕਰਕੇ ਆਪਾਂ ਚਲੇ ਜਾਂਦੇ ਵੀ ਆਪਾਂ ਐਂ ਨਹੀਂ ਐਂ ਕਰਨਾ। ਉੱਥੇ ਜਾ ਕੇ ਜਦੋਂ ਡਾਇਰੈਕਟਰ ਦਾ ਕੋਈ ਸੁਭਾਅ ਹੋਰ ਹੁੰਦਾ, ਉਹਨਾਂ ਨੇ ਆਪਣੇ ਹਿਸਾਬ ਨਾਲ ਤੁਹਾਨੂੰ ਢਾਲਣਾ ਹੁੰਦਾ, ਤੇ ਇੱਦਾਂ ਦਾ ਵੀ ਕਦੇ ਕੁਛ?
ਉਹ ਭਾਜੀ ਹੁੰਦਾ ਤਾਂ ਹੈਗਾ, ਬਟ ਹੁਣ ਪੜ੍ਹਾਈ ਕੀਤੀ ਹੈ ਜੀ, ਟ੍ਰੇਨਿੰਗ ਇਸ ਹਿਸਾਬ ਨਾਲ ਹੋਈ ਹੋਈ ਆ ਵੀ ਕਰੈਕਟਰ ਸੈੱਟ 'ਤੇ ਜਾਣ ਤੋਂ ਪਹਿਲਾਂ ਬਣਾਈ ਦਾ ਤਾਂ ਹੈਗਾ ਵੀ ਕੀ ਉਹਦਾ ਰੁਤਬਾ ਹੋਊ, ਕੀ ਉਹਦੀ ਤੋਰ ਹੋਊ, ਕੀ ਉਹਦੀ ਬਾਡੀ ਲੈਂਗੁਏਜ ਹੋਊ, ਬਟ ਉਹ ਉਨੀ ਕੁ ਬਣਾਈ ਦੀ ਹੈ ਵੀ ਜੇ ਡਾਇਰੈਕਟਰ ਤੁਹਾਨੂੰ ਕਹਿ ਦੇਵੇ ਵੀ ਯਾਰ ਆਹ ਚੀਜ਼ ਬਦਲ, ਤਾਂ ਤੁਸੀਂ ਫਸੇ ਨਾ ਰਹਿ ਜਾਓ, ਵੀ ਐਂ ਨਾ ਹੋਵੇ ਵੀ ਯਾਰ ਮੈਂ ਇਹਦੀ ਤਾਂ ਐਂ ਇਹਦੀ ਮੈਂ ਵੇ ਆਫ ਸਪੀਕਿੰਗ ਇਹਦੇ ਬੋਲ ਐਂ ਬਣਾਏ ਸੀਗੇ, ਬਟ ਹੁਣ ਡਾਇਰੈਕਟਰ ਕਹਿੰਦਾ ਵੀ ਨਹੀਂ ਇਹ ਤਾਂ ਓਵਰ ਹੋ ਰਿਹਾ ਜਾਂ ਬਹੁਤ ਜ਼ਿਆਦਾ ਅੰਡਰ ਹੋ ਰਿਹਾ, ਤਾਂ ਉਨਾ ਕੁ ਦਿਮਾਗ 'ਚ ਬਣਾਈਦਾ ਵੀ ਮੌਕੇ 'ਤੇ ਸੈੱਟ 'ਤੇ ਨਿਕਲੇ, ਤੁਹਾਨੂੰ ਵੀ ਸਰਪ੍ਰਾਈਜ਼ਿੰਗ ਲੱਗੇ ਵੀ ਆਹ ਕਰੈਕਟਰ 'ਚ ਮੈਂ ਕੀ ਇੰਪਰੋਵਾਈਜ਼ ਹੋ ਗਿਆ, ਮੈਨੂੰ ਵੀ ਨਹੀਂ ਪਤਾ ਸੀਗਾ ਵੀ ਕੀ ਆ। ਹਾਂ, ਬਟ ਸਕ੍ਰਿਪਟ ਦੀ ਸਮਝ, ਸਕ੍ਰਿਪਟ ਦੀ ਲੇਅਰਿੰਗ ਦੇ ਵਿੱਚ ਤੁਸੀਂ ਅਡੈਪਟ ਕੀਤਾ ਹੋਵੇ ਸਾਰਾ ਕੁਛ, ਵੜੇ ਹੋਵੋ, ਕਰੈਕਟਰ ਫਿਰ ਮੌਕੇ 'ਤੇ ਡਾਇਰੈਕਟਰ 'ਤੇ ਤੁਹਾਡੇ ਕੰਫਰਟ ਜ਼ੋਨ ਨਾਲ ਹੀ ਨਿਕਲਦਾ ਭਾਜੀ। ਜੇ ਜ਼ਿਆਦਾ ਅਪਰੋਚ ਕਰ ਲਾਂਗੇ ਫਿਰ ਵੀ ਹਾਂ ਨਹੀਂ ਐਂ ਤੁਰੂ ਵੀ ਐਂ ਹੋਊਗਾ, ਫਿਰ ਤੁਸੀਂ ਚੇਂਜ ਨਹੀਂ ਕਰ ਸਕਦੇ, ਫਿਰ ਰਿਜਿਡ ਹੋ ਜਾਂਦੇ ਹੋ ਤੁਸੀਂ। ਸੋ ਉਹ ਚੀਜ਼ ਦਾ ਤਾਂ ਉਹੀ ਚੀਜ਼ ਦੀ ਤਾਂ ਬਿਊਟੀ ਹੈ ਭਾਜੀ, ਉਹੀ ਇੰਪਰੋਵਾਈਜ਼ੇਸ਼ਨਾਂ ਦਾ ਤਾਂ ਉਹਦੇ ਲਈ ਤਾਂ ਇੰਨੀ ਮਿਹਨਤ ਕਰੀਦੀ ਆ, ਸਟਰਗਲ ਕਰੀਦੀ ਆ ਵੀ ਉਹ ਉਵੇਂ ਖੇਡਣ ਦਾ ਮੌਕਾ ਮਿਲੇ, ਅਤੇ ਐਪਰੀਸੀਏਸ਼ਨ ਜਦੋਂ ਮਿਲਦੀ ਆ ਭਾਜੀ ਫਿਰ ਬਸ ਉਹਦੀ ਹੈ।
ਜੇ ਤੁਸੀਂ ਆਪਣੇ ਰੋਲ ਨਾਲ ਜਸਟੀਫਾਈ ਕੀਤਾ, ਫਿਰ ਲੋਕ ਵੀ ਤੁਹਾਨੂੰ ਉਹਦਾ ਰਿਜ਼ਲਟ ਦੇਣਗੇ ਜੀ।
ਜੀ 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 ਬਸ ਉਹੀ ਆ ਮੇਰੇ ਲਈ ਸਭ ਤੋਂ ਵੱਡੀ ਸੈਟਿਸਫੈਕਸ਼ਨ ਭਾਜੀ। ਜਸਟੀਫਿਕੇਸ਼ਨ ਦਾ ਜਿਹੜਾ ਜਿੱਥੇ ਸਵਾਲ ਆਉਂਦਾ ਇਹ ਸੀ ਵੀ ਜਦੋਂ ਭਾਜੀ ਨੇ ਮੈਨੂੰ ਫਿਲਮ ਤੋਂ ਬਾਅਦ ਕਿਹਾ ਵੀ ਨਵਦੀਪ, ਤੂੰ ਜੋ ਮੈਂ ਚਾਹੁੰਦਾ ਸੀ, ਜੋ ਤੂੰ ਜੋ ਮੈਂ ਲਿਖਿਆ ਜਾਂ ਜੋ ਇਹ ਕਰੈਕਟਰ ਦਾ ਸੀ ਵੀ ਵੀ ਤੂੰ ਮਤਲਬ ਮੈਂ ਬਹੁਤ ਜ਼ਿਆਦਾ ਤੁਹਾਡੇ ਤੋਂ, ਮੈਂ ਭਾਜੀ ਉੱਥੇ ਹੀ ਹੋ ਜਾਂਦਾ ਸਾਰੀ ਸੈਟਿਸਫੈਕਸ਼ਨ ਪੂਰੀ ਵੀ ਜਦੋਂ ਤੁਹਾਡੇ ਬੌਸ, ਤੁਹਾਡਾ ਕੈਪਟਨ ਤੁਹਾਡੇ ਤੋਂ ਖੁਸ਼ ਆ। ਅਤੇ ਪਹਿਲੀ ਫਿਲਮ ਦਾ ਪ੍ਰੈਸ਼ਰ ਵੀ ਹੁੰਦਾ ਭਾਜੀ, ਕਿਉਂਕਿ ਪਹਿਲੀ ਵਾਰੀ ਸਾਈਕੋਲੋਜੀਕਲੀ ਲੋਕਾਂ ਨੇ ਤੁਹਾਨੂੰ ਦੇਖਣਾ, ਇਫੈਕਟ ਪੈਣਾ ਵੀ ਯਾਰ ਇਹਦੀ ਰੇਂਜ ਕਿੰਨੀ ਕੁ ਐਜ਼ ਐਨ ਐਕਟਰ ਕਿੰਨੀ, ਬਹੁਤ ਕੁਛ ਮਤਲਬ ਉਹ ਚੀਜ਼ਾਂ ਨਾਲ ਵੀ ਡੀਲ ਕਰੀਦਾ ਸੀ।
ਬੁਰਾ ਨਾ ਲੱਗ ਜਾਂ ਕਿਤੇ।
ਬਟ ਉਹ ਫਿਰ ਮੇਰਾ ਐਸੋਸੀਏਟ ਡਾਇਰੈਕਟਰ ਸੀ ਜੀਵਾ ਵੀਰਾ, ਮੈਂ ਉਹਦਾ ਬਹੁਤ ਸਿਰ ਖਾਧਾ। ਮੈਂ ਕਿਹਾ ਬਾਈ ਪੱਕਾ ਨਾ ਸੈੱਟ ਆ ਨਾ, ਵੀ ਠੀਕ ਆ, ਵੱਧ ਤਾਂ ਨਹੀਂ ਕੀਤਾ ਨਾ ਬਾਈ ਆਪਾਂ? ਉਹ ਕਹਿੰਦਾ ਨਾ ਯਾਰ ਤੂੰ ਟੈਨਸ਼ਨ ਨਾ ਲੈ, ਵਧੀਆ ਯਾਰ। ਉਹ ਹੁੰਦਾ ਹੀ ਨੇ ਭਾਜੀ ਕੁਛ ਨੂੰ ਸਿਰ ਖਾਂਦਾ ਹੀ ਆ ਨਵਾਂ ਬੰਦਾ, ਹੌਲੀ ਹੌਲੀ ਢਲ ਜਾਂਗੇ ਜੀ, ਠੀਕ ਹੋ ਜਾਂਗੇ।
ਜੇ ਆਪਾਂ ਤੁਹਾਡੀ ਗੱਲ ਕੀਤੀ ਜਾਵੇ, ਸਾਨੂੰ ਇਹ ਵੀ ਸੁਣਨ ਚ ਆਇਆ ਵੀ ਤੁਸੀਂ ਇੱਕ ਐਕਟਿੰਗ ਦੇ ਨਾਲ ਨਾਲ ਸਿੰਗਰ ਵੀ ਹੋ, ਤੇ ਇਸ ਫਿਲਮ ਦੇ ਵਿੱਚ ਵੀ ਸ਼ਾਇਦ ਆਪਣਾ ਕੋਈ ਗਾਣਾ ਹੈ।
ਜੀ ਹਾਂਜੀ, ਇਸ ਫਿਲਮ ਦੇ ਵਿੱਚ ਵੀ ਆਪਣਾ ਇੱਕ ਗਾਣਾ ਹੈਗਾ, ਰੋਮਾਂਟਿਕ ਟਰੈਕ ਆ ਜੀ। ਜੇ ਕਹੋ ਤਾਂ ਮੈਂ ਉਹਦੀਆਂ ਚਾਰ ਲਾਈਨਾਂ ਜ਼ਰੂਰ ਗੁਣਗੁਣਾਉਣਾ ਚਾਹੂੰਗੀ। ਹਮ, ਜਿੰਨਾ ਤੂੰ ਸੋਹਣਾ ਅੜਿਆ, ਉਸ ਤੋਂ ਮਾਸੂਮ ਜ਼ਿਆਦਾ, ਤੇਰੇ ਨਾਲ ਉਮਰ ਬਿਤਾਉਣੀ ਸਾਡਾ ਏ ਖਰਾ ਇਰਾਦਾ। ਸਾਡੇ ਇਰਾਦੇ ਖਾਤਰ ਤੇਰੀ ਹਾਂ ਮੰਗਦੇ ਹਾਂ, ਬਣ ਕੇ ਲਲਾਰੀ ਆਪਣੇ ਰੰਗਾਂ ਵਿੱਚ ਰੰਗਦੇ ਹਾਂ, ਬਣ ਕੇ ਲਲਾਰੀ ਆਪਣੇ ਰੰਗਾਂ ਵਿੱਚ ਰੰਗਦੇ ਹਾਂ।
ਬਹੁਤ ਖੂਬ ਜੀ, ਬਹੁਤ ਖੂਬ। ਕਿਉਂਕਿ ਜੇ ਦੇਖਿਆ ਜਾਵੇ, ਮੈਂ ਕਹਿੰਦਾ ਤੁਹਾਡੀ ਐਕਟਿੰਗ ਦੇ ਨਾਲ ਨਾਲ ਤੁਸੀਂ ਸਿੰਗਰ ਵੀ ਨਾਲ ਹੀ ਮੈਨੂੰ ਲੱਗਦਾ।
ਹਾਂਜੀ ਹਾਂ ਹਾਂ ਬਾਈ, ਬਹੁਤ ਬਹੁਤ ਵਧੀਆ।
ਹਾਂਜੀ,
ਇਹਨਾਂ ਦੇ ਗਾਣੇ ਗੁਣੇ ਵੀ ਆਏ ਆ ਪਹਿਲਾਂ ਬਹੁਤ, ਇਹ ਪ੍ਰੋਫੈਸ਼ਨਲੀ ਸਿੰਗਰ ਨੇ।
ਨਹੀਂ ਨਹੀਂ, ਫਿਰ ਇਹੀ ਤਾਂ ਇਹ ਫਰਕ ਹੁੰਦਾ, ਚੰਗਾ ਜਿਹੜਾ ਡਾਇਰੈਕਟਰ ਹੋਵੇ, ਚੰਗਾ ਜੇ ਰਾਈਟਰ ਮਿਲ ਜੇ, ਤਾਂ ਜੇ ਦੋਨੇ ਚੀਜ਼ਾਂ ਕਹਿੰਦੇ ਹੁੰਦੇ ਆ ਇਕੱਠੀਆਂ ਹੀ ਇੱਕ ਜਗ੍ਹਾ ਹੀ ਕੰਬੀਨੇਸ਼ਨ ਉਹਦਾ ਤੇ ਕੰਬਾਈਨ ਹੋ ਜਾਣ, ਫਿਰ ਮੈਂ ਕਹਿੰਦਾ ਉਹਦੇ ਵਰਗੀ ਰੀਸ ਹੀ ਕੋਈ ਨਹੀਂ ਹੁੰਦੀ ਜੀ।
ਜੀ ਬਿਲਕੁਲ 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 ਬਾਈ, ਲਲਾਰੀ ਗਾਣਾ ਜਿਹੜਾ ਮਨਜੋਤ ਨੇ ਗਾਇਆ ਫਿਲਮ ਦੇ ਵਿੱਚ, ਉਹ ਵਿਜ਼ੂਅਲਸ ਮੈਂ ਪਹਿਲਾਂ ਚਲੋ ਗਾਣਾ ਤਾਂ ਸੁਣ ਹੀ ਲਿਆ ਸੀਗਾ, ਬਟ ਬਟ ਜਿਹੜਾ ਵਿਜ਼ੂਅਲਸ ਦੇ ਨਾਲ ਜਦੋਂ ਗਾਣਾ ਹੁਣ ਸੁਣੀਦਾ ਵਾ, ਮਤਲਬ ਜਿਹੜਾ ਆਪਾਂ ਰਿਲੀਜ਼ ਕਰਾਂਗੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ, ਉਹ ਬਹੁਤ ਕਮਾਲ ਹੈ ਜੀ, ਬਹੁਤ ਵਧੀਆ ਲੱਗਦਾ ਦੇਖ ਕੇ, ਨਾਲੇ ਆਪ ਹੋਈਦਾ ਵਿੱਚ ਫਿਰ ਤੁਹਾਨੂੰ ਪਤਾ ਥੋੜ੍ਹਾ ਜਿਹਾ ਵੱਧ ਵਧੀਆ ਲੱਗਦਾ ਜੀ।
ਸੋ ਡੇਲੀ ਪੋਸਟ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ ਜੀ, thank you.
Thank you sir, thank you so much ਜੀ, thank you so much, thank you.
Thank you ਜੀ, ਧੰਨਵਾਦ, thank you.
ਸੋ ਇਹ ਸਨ ਫਿਲਮ ਦੀ ਸਟਾਰ ਕਾਸਟ, ਜਿਨ੍ਹਾਂ ਨੇ ਦੱਸਿਆ ਵੀ ਫਿਲਮ ਦੇ ਵਿੱਚ ਕਿਸ ਤਰ੍ਹਾਂ ਉਹਨਾਂ ਨੇ ਆਪਣੇ ਜਿਹੜੇ ਕਿਰਦਾਰ ਨੇ ਉਹਨਾਂ ਨੂੰ ਨਿਭਾਇਆ ਔਰ ਕਿਸ ਤਰ੍ਹਾਂ ਜਿਹੜਾ ਨਿਊ ਕਮਰ ਦੇ ਬਾਵਜੂਦ ਵੀ ਇਹਨਾਂ ਨੇ ਜਿਹੜੇ ਆਪਣੇ ਡਾਇਰੈਕਟਰ ਦਾ ਕਹਿਣਾ ਮੰਨ ਕੇ ਜੋ ਵੀ ਆਪਣੇ ਕਿਰਦਾਰ ਸੀ ਉਹ ਬਾਖੂਬੀ ਉਹਦੇ ਵਿੱਚ ਉਤਰੇ ਨੇ। ਔਰ ਬਾਕੀ ਤਾਂ ਹੁਣ ਦਰਸ਼ਕਾਂ ਦੇ ਉੱਪਰ ਉਹ ਕਿਸ ਤਰ੍ਹਾਂ ਇਹਨਾਂ ਨੂੰ ਪਿਆਰ ਦਿੰਦੇ ਨੇ, ਇਹ ਤਾਂ ਆਉਣ ਵਾਲਾ ਟਾਈਮ ਹੀ ਦੱਸੇਗਾ, ਕਿਉਂਕਿ ਅੱਠ ਦਸੰਬਰ ਨੂੰ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਹੈ ਔਰ ਥੀਏਟਰਾਂ ਦੇ ਵਿੱਚ ਆਪਣੇ ਪਰਿਵਾਰ ਨਾਲ ਦੇਖੋ, ਕਿਉਂਕਿ ਜੇ ਚੰਗੀ ਆਪਾਂ ਫਿਲਮਾਂ ਜਾਂ ਚੰਗੀ ਆਪਾਂ ਸੇਧ ਚਾਹੁੰਦੇ ਹਾਂ ਤਾਂ ਇਸ ਤਰ੍ਹਾਂ ਦੀਆਂ ਫਿਲਮਾਂ ਆਪਾਂ ਨੂੰ ਜ਼ਰੂਰ ਦੇਖਣੀਆਂ ਚਾਹੀਦੀਆਂ। ਸੋ ਕੈਮਰਾਮੈਨ ਅਨਮੋਲ ਦੇ ਨਾਲ Bhupinder Grewal, Daily Post Punjabi, Toronto, Canada.